ਗੁਰੂ ਘਰ ਦਾ ਦੋਸ਼ੀ ਹੋਵੇ ਜਿਹੜਾ ਬੰਦਾ ਚੁੱਕ ਕੇ ਗੱਲ ਬਾਹਰ ਕਰ ਦੇਗਾ, ਕਿਉਂਕਿ ਸਾਡਾ ਪਰਿਵਾਰ ਬਣਿਆ, ਅਸੀਂ ਪਰਿਵਾਰ 'ਚ ਗੱਲਾਂ ਕਈ ਕਰਨੀਆਂ ਨੇ ਜੀ ਗਰੁੱਪ ਦੇ ਵਿੱਚ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।
ਸਾਡੇ ਪ੍ਰਗਟ ਸਿੰਘ ਜੀ ਚੰਦਨ ਸਾਹਿਬ ਉਹ ਸਾਡੇ ਕੋਲੇ ਪਹੁੰਚੇ ਨੇ। ਸੋ ਅੱਗੇ ਬੇਨਤੀ ਹੈ ਸਾਡੇ ਸਤਿਕਾਰਯੋਗ ਭਾਈ ਲਖਵਿੰਦਰ ਸਿੰਘ ਜੀ ਸਰਪੰਚ ਸਾਹਿਬ, ਲਖਵਿੰਦਰ ਸਿੰਘ ਜੀ ਸਰਪੰਚ ਸਾਹਿਬ, ਇਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਪੰਜ ਸੱਤ ਮਿੰਟ ਦਾ ਸਮਾਂ ਹੈ, ਸੋ ਸੱਤਾਂ ਮਿੰਟਾਂ ਦੇ ਵਿੱਚ ਵਿੱਚ ਆਪਣੀ ਗੱਲ ਕਹਿ ਕੇ ਸੋ ਵਿਚਾਰ ਦੇ ਨਾਲ ਸਾਂਝੇ ਸਾਂਝ ਪਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੰਚ ਤਿਆਰ ਕਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ। ਸੋ ਅੱਜ ਆਪਾਂ ਭਾਗਾਂ ਵਾਲੇ ਆ, ਜਿਹੜਾ ਆਪਾਂ ਆਪਣੀ ਬਰਾਦਰੀ ਦੀ, ਕੌਮ ਦੀ ਗੱਲ ਕਰਨ ਵਾਸਤੇ ਇਕੱਠੇ ਹੋਏ ਆ। ਦੇਖੋ ਵੀਰੋ, ਸਾਡੀ ਬਰਾਦਰੀ ਦੀ ਇੰਨੀ ਵੋਟ ਹੋਣ ਦੇ ਕਾਰਨ ਅਸੀਂ ਫਿਰ ਵੀ ਸਰਕਾਰੀ ਸਹੂਲਤਾਂ ਤੋਂ ਵਾਂਝੇ ਹਾਂ। ਇਹ ਕਿਉਂ? ਇਹਦੇ ਤੇ ਵਿਚਾਰਨ ਦੀ ਲੋੜ ਹੈ। ਸਾਡੇ ਛੋਟੇ ਵੀਰ ਸੁਖਮੰਦਰ ਸਿੰਘ ਜੀ ਸ਼ਾਂਤ, ਉਹਨਾਂ ਦੇ ਵੱਲੋਂ ਇੱਕ ਆਡੀਓ ਪਾਈ ਗਈ ਗਰੁੱਪ ਦੇ ਵਿੱਚ ਕਿ ਆਪਣੇ ਆਉਣ ਵਾਲੇ ਬੱਚਿਆਂ ਦਾ ਜੋ ਭਵਿੱਖ ਹੈ ਉਹਨੂੰ ਆਪਾਂ ਸੁਰੱਖਿਅਤ ਕੀਤਾ ਜਾਏ, ਕਿਉਂਕਿ ਆਪਾਂ ਦਾ ਜਿਹੜੀ ਨਿਭ ਗਈ ਆਪਣੀ ਨਿਭ ਗਈ, ਤੇ ਆਪਣੇ ਆਉਣ ਵਾਲੇ ਬੱਚੇ ਜਿਹੜੇ ਉਹ ਤੰਗ ਨਾ ਹੋਣ। ਰਾਏ ਸਿੱਖ ਬਰਾਦਰੀ ਦਾ ਬਹੁਤ ਵੱਡਾ ਇਕੱਠ ਹੈ ਸਾਡੇ ਫਿਰੋਜ਼ਪੁਰ ਏਰੀਏ ਦੇ ਵਿੱਚ। ਬਾਰਡਰ ਏਰੀਏ ਤੇ ਜਿੰਨਾ ਇਹਨਾਂ ਦਾ ਏਕਾ ਹੈ, ਹੋਰ ਕਿਸੇ ਕੌਮ ਦਾ ਏਕਾ ਨਹੀਂ। ਸੋ ਮੇਰੀ ਤਾਂ ਬੇਨਤੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਾਡੇ ਸਤਿਕਾਰਯੋਗ ਸੂਝਵਾਨ ਬਠਿੰਡੇ ਤੋਂ ਭਾਈ ਇੰਦਰ ਸਿੰਘ ਜੀ ਜੋ ਸਾਡੇ ਵਿੱਚ ਮੌਜੂਦ ਹਨ, ਉਹ ਇੱਕ ਲੰਮੇ ਸਮੇਂ ਤੋਂ ਇਕੱਤਰਤਾ ਕਰਕੇ ਕੁਝ ਭਾਈਚਾਰਾ ਆਪਣਾ ਇਕੱਠਾ ਹੋ ਕੇ ਲੜਾਈ ਲੜ ਰਿਹਾ ਹੈ, ਤੇ ਆਪਾਂ ਤਗੜੇ ਹੋ ਕੇ ਇਹਨਾਂ ਦਾ ਸਾਥ ਦੇਈਏ। ਆਪਣਾ ਫਰਜ਼ ਬਣਦਾ ਕਿ ਆਪਾਂ ਇਹਨਾਂ ਦਾ ਸਾਥ ਦੇਈਏ, ਠੀਕ ਹੈ ਨਾ? ਆਪਾਂ ਸਾਥ ਦੇਈਏ। ਆਪਣਾ ਵੀ ਕੋਈ ਐਮਐਲਏ ਹੋਵੇ, ਕੋਈ ਆਪਣਾ ਐਮਪੀ ਹੋਵੇ, ਕੋਈ ਆਪਣੀ ਗੱਲ ਕਰਨ ਵਾਲਾ ਹੋਵੇ। ਆਪਾਂ ਤਾਂ ਸਾਰੇ ਖਿੰਡੇ ਪਏ ਹੈਗੇ।
ਦਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੋਟ ਈਸੇ ਖਾਂ ਦੇ ਵਿੱਚ ਜੋ ਸਿਰਕੀਬੰਦ ਭਾਈਚਾਰੇ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਮੂਹ ਸੰਗਤ ਨੇ ਜਦ ਅੱਡ ਅੱਡ ਸਾਡੇ ਪਤਵੰਤੇ ਸੱਜਣਾਂ ਨੇ ਵਿਚਾਰ ਦਿੱਤੇ, ਵਿਚਾਰ ਉਪਰੰਤ ਕਰਨ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਆਉਂਦੇ ਸਮੇਂ 'ਚ ਕੁਝ ਦਿਨਾਂ ਦੇ ਵਿੱਚ ਸਿਰਕੀਬੰਦ ਭਾਈ ਸਭਾ ਦੇ ਜਿਹੜੇ ਮੈਂਬਰ ਨੇ ਹਨ, ਉਹਨਾਂ ਦੀ ਇੱਕ ਸਭਾ ਬਣਾਈ ਜਾਊਗੀ, ਜਿਹਦੇ ਦੇ ਵਿੱਚ ਜ਼ਿਲ੍ਹੇ ਦੇ ਪ੍ਰਧਾਨ ਅਤੇ ਹੋਰ ਜਿਹੜੇ ਨਿਯੁਕਤੀਆਂ ਕੀਤੀਆਂ ਜਾਣਗੀਆਂ। ਸੋ ਸਮੂਹ ਸੰਗਤ ਨੂੰ, ਸਿਰਕੀਬੰਦ ਭਾਈਚਾਰੇ ਨੂੰ ਬੇਨਤੀ ਹੈ ਕਿ ਜਦੋਂ ਵੀ ਇਸ ਯੂਨਿਟ ਵੱਲੋਂ ਕੋਈ ਕਾਲ ਆਉਂਦੀ ਹੈ ਤਾਂ ਕਿਰਪਾ ਕਰਕੇ ਉਹ ਉਸ ਸਥਾਨ ਤੇ ਪਹੁੰਚਣ ਦੀ ਕਿਰਪਾਲਤਾ ਕਰਨ, ਤਾਂ ਕਿ ਜੋ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਮੋਗਾ ਦੇ ਅਸੀਂ ਸਿਰਕੀਬੰਦ ਸਭਾ ਦੇ ਪ੍ਰਧਾਨ ਨਿਯੁਕਤ ਕਰ ਸਕੀਏ। ਸੋ ਇੰਨਾ ਕਹਿੰਦਾ ਭਾਈਚਾਰੇ ਨੂੰ ਬੇਨਤੀ ਹੈ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਇਸ ਯੂਨਿਟ ਨੂੰ ਕਾਇਮ ਕਰੀਏ ਤੇ ਆਪਣੀ ਮੁਸ਼ਕਲਾਂ ਨੂੰ ਦੂਰ ਕਰੀਏ।